ਪਹਿਲਾਂ ਅਪਣਾ ਆਪ ਸਵਾਰ, ਪਹਿਲਾਂ ਅਪਣਾ ਆਪ ਸਵਾਰ ਜੇ ਮਿਲਣਾ ਵਾਜਾਂ ਵਾਲੇ ਨੂੰ। ਅਪਣਾ ਆਪ ਸਵਾਰ ਜੇ ਮਿਲਣਾ ਵਾਜਾਂ ਵਾਲੇ ਨੂੰ।
ਆਪਣਾ ਆਪ ਸਵਾਰ ਵਾਜਾਂ ਵਾਲੇ ਨੂੰ, ਆਪਣਾ ਆਪ ਸਵਾਰ ਮਿਲਣਾ ਵਾਜਾਂ ਵਾਲੇ ਨੂੰ, ਆਪਣਾ ਆਪ ਸਵਾਰ ਮਿਲਣਾ ਵਾਜਾਂ ਵਾਲੇ ਨੂੰ।
ਵਾਹ ਵਾਹ।
ਆਪ ਸਵਾਰ ਮਿਲਣਾ ਵਾਜਾਂ ਵਾਲੇ ਨੂੰ।
ਪਹਿਲਾਂ ਅਪਣਾ ਆਪ ਸਵਾਰ, ਅਪਣਾ ਆਪ ਸਵਾਰ,
ਵਾਹ ਵਾਹ। ਪਹਿਲਾਂ ਆਪਣਾ ਆਪ ਸਵਾਰੋ, ਪਹਿਲਾਂ ਆਪਣਾ ਆਪ ਸਵਾਰੋ,
ਅਪਣਾ ਆਪ ਸਵਾਰ, ਪਹਿਲਾਂ ਅਪਣਾ ਆਪ ਸਵਾਰ,
ਆਪਣਾ ਆਪ ਸਵਾਰ, ਪਹਿਲਾਂ ਆਪਣਾ ਆਪ ਸਵਾਰੋ।
ਪਹਿਲਾਂ ਅਪਣਾ ਆਪ ਸਵਾਰ ਜੇ ਮਿਲਣਾ ਵਾਜਾਂ ਵਾਲੇ ਨੂੰ।
ਵਾਹ ਵਾਹ।
ਅਪਣਾ ਆਪ ਸਵਾਰ ਜੇ ਮਿਲਣਾ ਵਾਜਾਂ ਵਾਲੇ ਨੂੰ।
ਪਹਿਲਾਂ ਆਪਣਾ ਆਪ ਸਵਾਰ ਮਿਲਣਾ ਵਾਜਾਂ ਵਾਲੇ ਨੂੰ, ਆਪਣਾ ਆਪ ਸਵਾਰ ਮਿਲਣਾ ਵਾਜਾਂ ਵਾਲੇ ਨੂੰ, ਆਪ ਸਵਾਰ ਮਿਲਣਾ ਵਾਜਾਂ ਵਾਲੇ ਨੂੰ,
ਅਪਣਾ ਆਪ ਸਵਾਰ।
ਮਿਲਣਾ ਵਾਜਾਂ ਵਾਲੇ ਨੂੰ।
ਉਹ ਕਹਿੰਦੇ ਆਪਣੇ ਆਪ ਨੂੰ ਸਵਾਰ ਲੈ, ਢਾਲ ਤੇ ਤੇਰੀ ਵਧੀਆ ਹੈ। ਫਿਰ ਉਹਨੇ ਆਖਿਆ ਜੁੜਿਆਂ ਕੋਲ ਅਰਦਾਸ ਕਰਾ। ਪੰਜ ਸਿੱਖਾਂ ਨੇ ਅਰਦਾਸ ਕੀਤੀ, ਮਹਾਰਾਜ ਇਹਦੀ ਢਾਲ ਜਿਹੜੀ ਹੈ ਮਹਾਰਾਜ ਪ੍ਰਵਾਨ ਹੋ ਜਾਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਸਿੱਖ ਦੀ ਢਾਲ ਪਾਸ ਹੋ ਜਾਵੇ। ਗੁਰੂ ਤੇਗ ਬਹਾਦਰ ਮਹਾਰਾਜ ਤੱਕ ਅਰਦਾਸ ਕੀਤੀ ਸਿੱਖਾਂ ਨੇ, ਆਖਿਆ ਮਹਾਰਾਜ ਸਿੱਖ ਦੀ ਢਾਲ ਪ੍ਰਵਾਨ ਹੋ ਜਾਵੇ। ਤੇ ਸਾਧ ਸੰਗਤ ਹੁਣ ਢਾਲ ਅਗਲੇ ਦਿਨ, ਹੁਣ ਕਈ ਦਿਨ ਲੰਘ ਗਏ, ਫਿਰ ਢਾਲ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਪਹੁੰਚਦਾ ਹੈ ਭਾਈ ਲਾਲ ਚੰਦ। ਕਹਿੰਦਾ ਹੈ ਮਹਾਰਾਜ ਹੁਣ ਮਾਰੋ ਗੋਲੀ, ਹੁਣ ਚਲਵਾਓਗੇ ਸਿੱਖ ਤੋਂ ਗੋਲੀ, ਹੁਣ ਨਹੀਂ ਗੋਲੀ ਲੰਘੇਗੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਗੇ ਸਾਧ ਸੰਗਤ ਉਹਨੂੰ ਮਾਣ ਸੀ ਆਪਣੀ ਢਾਲ ਤੇ, ਹੁਣ ਮਾਣ ਹੈ ਉਹਨੂੰ ਅਰਦਾਸ ਉੱਤੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅਰਦਾਸ ਉੱਤੇ ਸਾਧ ਸੰਗਤ ਸਾਨੂੰ ਇੰਨਾ ਮਾਣ ਹੋਣਾ ਚਾਹੀਦਾ ਹੈ, ਕਿਉਂਕਿ ਕਈ ਵਾਰ ਆਪਾਂ ਕਹਿੰਦੇ ਫਲਾਣੇ ਦੀ ਅਰਦਾਸ ਹੋ ਗਈ ਪੂਰੀ, ਮੇਰੀ ਕਿਉਂ ਨਹੀਂ ਹੋਈ? ਤੂੰ ਭਾਈ ਜੁੜ ਕੇ ਅਰਦਾਸ ਕੀਤੀ ਨਹੀਂ ਹਜੇ।
ਤੂੰ ਜੁੜ ਕੇ ਅਰਦਾਸ ਕਰੇਗਾ ਤੇ ਪਾਤਸ਼ਾਹ ਜੀ ਜ਼ਰੂਰ ਸੁਣਨਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆ ਬਾਬਾ ਜੀ ਕਈ ਵਾਰ ਦੱਸਦੇ, ਕਹਿੰਦੇ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਜਿਹੜਾ ਵੀ ਅਰਦਾਸ ਕਰਦਾ ਹੈ ਉਹਦੀ ਅਰਦਾਸ ਪੂਰੀ ਹੋ ਜਾਂਦੀ ਹੈ, ਕਿਉਂਕਿ ਸ਼ਹੀਦ ਸਿੰਘ ਸਦਾ ਹਾਜ਼ਰ ਨਾਜ਼ਰ ਰਹਿੰਦੇ ਹਨ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ शहीदों की चिताओं से क्या होगा बेहतर काबा, उनकी खाक से खुदा भी कुर्बान होता है। ਕਿ ਦੁਨੀਆ ਕਾਬੇ ਜਾਂਦੀ ਹੈ, ਪਰ ਜਿੱਥੇ ਕੋਈ ਸ਼ਹੀਦ ਮਰ ਜੀਵੜਾ ਕੁਰਬਾਨੀ ਕਰ ਦਿੰਦਾ ਹੈ, ਉੱਥੇ ਸੰਗਤਾਂ ਰਹਿੰਦੀ ਦੁਨੀਆ ਤੱਕ ਸੀਸ ਝੁਕਾਉਂਦੀ ਰਹਿੰਦੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਨਾਂ ਨੂੰ ਸਦਾ ਹੀ ਪ੍ਰਣਾਮ ਕਰਦੀਆਂ ਸੰਗਤਾਂ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ
ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਵਾਹ ਵਾਹ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਸ਼ਹੀਦਾਂ ਨੂੰ
ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਵਾਹ ਵਾਹ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ, ਜਿੰਦੜੀ ਧਰਮ ਤੋਂ ਵਾਰੀ, ਜਿੰਦੜੀ ਧਰਮ ਤੋਂ ਵਾਰੀ, ਜਿੰਦੜੀ ਧਰਮ ਤੋਂ ਵਾਰੀ।
ਵਾਹ। ਜਿੰਦੜੀ ਧਰਮ ਤੋਂ ਵਾਰੀ, ਜਿੰਦੜੀ ਧਰਮ ਤੋਂ ਵਾਰੀ, ਜਿੰਦੜੀ ਧਰਮ ਤੋਂ ਵਾਰੀ, ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਤੋਂ ਵਾਰੀ, ਜਿਨ੍ਹਾਂ ਨੇ ਧਰਮ ਤੋਂ ਵਾਰੀ, ਤੋਂ ਵਾਰੀ, ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਨਾਮ ਜਿੰਦੜੀ ਕਰਮ ਤੋਂ ਵਾਰੀ, ਨਾਮ ਦੀ ਸਾਨੂੰ ਜਾਣੇ ਜਿੰਦੜੀ ਕਰਮ ਤੋਂ ਵਾਰੀ।
ਵਾਹ ਵਾਹ। ਸੂਰਾ ਸੋ ਪਹਿਚਾਨੀਐ ਜੋ ਲੜੈ ਤੀਰ ਕੇਲ, ਪੁਰਜਾ ਪੁਰਜਾ ਕਟ ਮਰੈ ਕਬੋ ਨ ਛਾਡੈ ਗੇਲ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਰੀ ਕਰੀ ਮੇਰਿਆ, ਇਤ ਮਾਰਗ ਪੈੜ ਕਰੀਜੈ, ਸਿਰ ਦੀਜੈ ਕਾਮ ਨ ਕੀਜੈ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋਂ ਤੋ ਹਰਿ ਕੈ ਮਤ ਹਰ ਪੁੱਛੈ ਕੌਣ ਹੈ, ਪਰੈ ਹਮਾਰੈ ਸਾਧ ਸੰਗਤ, ਜਿਹਨੂੰ ਮਰਨ ਦਾ ਚਾਅ ਹੋਵੇ ਉਹ ਮੌਤ ਦੇ ਦੀਵਾਨੇ ਬਣ ਜਾਂਦੇ ਹਨ।
ਦਵਾਰ। ਬਾਰ।
ਸਾਧ ਸੰਗਤ, ਪਾਤਸ਼ਾਹ ਜੀ ਨੇ ਬਖਸ਼ਿਸ਼ ਕਰਕੇ ਹਰ ਸਾਲ ਦੀ ਤਰ੍ਹਾਂ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਬਾਬਾ ਜੀ ਬਾਬਾ ਮੱਖਣ ਸਿੰਘ ਜੀ ਅਤੇ ਸਮੂਹ ਪ੍ਰਬੰਧਕ ਕਮੇਟੀ ਨੇ ਬੜੇ ਪ੍ਰੇਮ ਉਤਸ਼ਾਹ ਦੇ ਨਾਲ ਇਹ ਸਤਸੰਗ ਸਮਾਗਮ ਆਪਣੀ ਦੇਖ ਰੇਖ ਅੰਦਰ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਪੂਰਨ ਕੀਤਾ ਹੈ। ਸੱਚੇ ਪਾਤਸ਼ਾਹ ਜੀ ਸਾਰੀ ਪ੍ਰਬੰਧਕ ਕਮੇਟੀ ਤੇ ਬਾਬਾ ਜੀ ਅਤੇ ਸਮੂਹ ਸੰਗਤਾਂ ਤੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਪਾਤਸ਼ਾਹ ਜੀ ਆਪਣੀ ਸੇਵਾ ਆਪਣੇ ਦਰ ਪ੍ਰਵਾਨ ਕਰਨ। ਜਿੱਥੇ ਸਾਧ ਸੰਗਤ ਸਮੁੱਚੀਆਂ ਸੰਗਤਾਂ ਦਾ ਧੰਨਵਾਦ, ਉੱਥੇ ਗੁਰੂ ਕੇ ਵਜ਼ੀਰਾਂ ਦਾ ਧੰਨਵਾਦ, ਜਿਨ੍ਹਾਂ ਨੇ ਬੜੇ ਪ੍ਰੇਮ ਸਤਿਕਾਰ ਦੇ ਨਾਲ ਆਪ ਜੀ ਨੂੰ ਰੱਬੀ ਬਾਣੀ ਦਾ ਪਾਠ ਸਰਵਣ ਕਰਾਇਆ ਹੈ। ਪਾਤਸ਼ਾਹ ਜੀ ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਲੋਕ ਸੁਖੀਏ ਪਰਲੋਕ ਸੁਹੇਲੇ ਬਣਾਉਣ। ਆਓ ਹੁਣ ਸਾਰੇ ਆਨੰਦ ਸਾਹਿਬ ਦੀ ਬਾਣੀ ਛੇ ਪੌੜੀਆਂ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਕੋਟਨ ਕੋਟ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜੋ ਕਿ ਰੰਭੇ ਕਾਰਜ ਸਤਿਗੁਰਾਂ ਜੀ ਨੇ ਸੰਪੂਰਨ ਕੀਤੇ ਨੇ। ਧੰਨਵਾਦ ਗੁਰੂ ਕੇ ਵਜ਼ੀਰਾਂ ਦਾ, ਜਿਨ੍ਹਾਂ ਨੇ ਤਿੰਨ